ਬਾਬਾ, ਗੱਡੀ ਕਿਉਂ ਰੋਕੀ ਆ?
ਕੀ ਦੱਸਾਂ ਕੁੜੀਏ, ਗੱਡੀ ਦਾ ਤਾਂ ਗੇਅਰ ਹੀ ਅੜ ਗਿਆ।
ਹੂੰ। ਬਾਬਾ ਵੇ ਕਲਾਂ ਮਰੋੜ,
ਨੀ ਨਿੱਕੀਏ ਲਾ ਦੇ ਜ਼ੋਰ,
ਬਾਬਾ ਵੇ ਕਲਾਂ ਮਰੋੜ,
ਨੀ ਨਿੱਕੀਏ ਲਾ ਦੇ ਜ਼ੋਰ।
ਬਾਬਾ ਮਾਰ ਨਾ ਦਾਬਾ, ਨਹੀਂ ਤੇ ਹੋ ਜੂ ਖੂਨ ਖਰਾਬਾ। ਤੂੰ ਕਹਿੰਦਾ ਗੇਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ ਕਲਾਂ ਮਰੋੜ।
ਅੜੀਏ ਕਪਾਹ ਦੀਏ ਛੜੀਏ, ਨੀ ਗੱਲ ਸੁਣ, ਨੀ ਗੱਲ ਸੁਣ, ਕੁਝ ਤੂੰ ਲਿਖੀਏ ਪੜ੍ਹੀਏ। ਨਿੱਕੀ ਤੂੰ, ਨਿੱਕੀ ਤੂੰ ਪੈਨ ਪਚਰ ਕੇ ਚੜ ਗਈ ਤੇ ਗੱਡੀ ਵਿੱਚ ਸੜਕ ਦੇ ਅੜ ਗਈ ਨੀ ਲਾ ਦੇ ਜ਼ੋਰ।
ਬਾਬਾ ਵੇ ਕਲਾਂ ਮਰੋੜ। ਤੇਰੇ ਉਲਟੇ ਦਿਸਦੇ ਚਾਲੇ, ਤੈਨੂੰ ਕਰ ਦੂੰ ਪੁਲਿਸ ਹਵਾਲੇ। ਜਦੋਂ ਲਾਈ ਪੁਲਿਸ ਨੇ ਤੌਣੀ, ਤੇਰੀ ਅਕਲ ਠਿਕਾਣੇ ਆਉਣੀ। ਤੂੰ ਕਹਿਣਾ ਗੇਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ ਕਲਾਂ ਮਰੋੜ।
ਕਿਉਂ ਕੁੜੀਏ ਕਰਨੀ ਏ ਦੰਗਾ, ਕਿਉਂ ਕੁੜੀਏ ਕਰਨੀ ਏ ਦੰਗਾ, ਸਾਡਾ ਤਾਂ ਹੋ ਗਿਆ ਕੰਗਾ।
ਕਿਉਂ ਨਾ ਕਰਾਂ? ਹੂੰ ਹੂੰ। ਝੂਠਾ।
ਦੋ ਸੌ ਵਿੱਚ ਪਾਣੀ ਪੈ ਗਿਆ, ਦੋ ਸੌ ਵਿੱਚ ਪਾਣੀ ਪੈ ਗਿਆ, ਮੈਂ ਇੱਥੇ ਜੋਗਾ ਰਹਿ ਗਿਆ, ਮੈਂ ਇੱਥੇ ਜੋਗਾ ਰਹਿ ਗਿਆ।
ਹੂੰ ਹੂੰ ਹੂੰ।
ਓ ਰੱਬਾ ਰਹੀ ਸਵਾਰੀ ਕੱਲੀ ਕਲੈਣੀ, ਕਲੈਣੀ ਕੀ ਮੋਟਰ ਵਿੱਚ ਚੜ ਗਈ ਤੇ ਮੋਟਰ ਵਿੱਚ ਸੜਕ ਦੇ ਅੜ ਗਈ ਨੀ ਲਾ ਦੇ ਜ਼ੋਰ।
ਬਾਬਾ ਵੇ ਕਲਾਂ ਮਰੋੜ। ਹੱਥ ਜੋੜ ਕਰਾਂ ਅਰਜ਼ੋਈ ਵੇ, ਮੈਂ ਲੇਟ ਦਫ਼ਤਰੋਂ ਹੋਈ। ਤੂੰ ਹਾੜਾ ਕਰ ਕੋਈ ਚਾਰਾ, ਫਿਰ ਮਿੰਨਤ ਕਰਾਂ ਸਰਦਾਰਾ। ਤੂੰ ਕਹਿਣਾ ਗੇਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ ਕਲਾਂ ਮਰੋੜ।
ਤੈਨੂੰ ਲੱਖ ਦੀ ਇੱਕ ਸੁਣਾਵਾਂ, ਤੈਨੂੰ ਦਫ਼ਤਰ ਹੁਣੇ ਪਹੁੰਚਾਵਾਂ, ਕਿਸੇ ਬੁੱਢੜੇ ਡਰਾਈਵਰ ਤਾਈਂ, ਕਿਸੇ ਬੁੱਢੜੇ ਡਰਾਈਵਰ ਤਾਈਂ ਨਾ ਬਾਬਾ ਆਖ ਸੁਣਾਈ।
ਸੁਣਾ। ਸੱਚੀ? ਹੂੰ ਹੂੰ ਹੂੰ।
ਨੀ ਤੈਨੂੰ ਲੱਖ ਦੀ ਇੱਕ ਸੁਣਾਨਾ ਤੇ ਤੈਨੂੰ, ਨੀ ਤੈਨੂੰ, ਨੀ ਤੈਨੂੰ ਦਫ਼ਤਰ ਹੁਣੇ ਪਹੁੰਚਾਨਾ ਤੇ ਗੱਡੀ ਟਾਪ ਗੇਰ ਵਿੱਚ ਲਾਨਾ ਨੀ ਲਾ ਦੇ ਜ਼ੋਰ।
ਤੋਬਾ। ਬਾਬਾ ਵੇ ਹੌਲੀ ਤੋਰ,
ਨੀ ਨਿੱਕੀਏ ਬਹਿ ਜਾ ਕੋਲ,
ਬਾਬਾ ਵੇ ਹੌਲੀ ਤੋਰ,
ਨੀ ਨਿੱਕੀਏ ਆ ਜਾ ਕੋਲ,
ਬਾਬਾ ਵੇ ਹੌਲੀ ਤੋਰ,
ਨੀ ਨਿੱਕੀਏ ਆ ਜਾ ਕੋਲ,
ਬਾਬਾ ਵੇ ਹੌਲੀ ਤੋਰ।
ਨੀ ਨਿੱਕੀਏ ਬਹਿ ਜਾ ਕੋਲ।
ਬਹਿ ਜੰਨੀ ਆ ਬਾਪੂ ਜੀ।